ਮੇਰਾ ਨਾਂ ਜੀ ਹਜ਼ਾਰਾ ਸਿੰਘ।
ਕੀ ਲੱਗਦਾ ਸੀ ਤੁਹਾਡਾ ਜੀ?
ਨਾ ਮੇਰਾ ਬੇਟਾ ਸੀ ਜੀ ਇਹ ਭੁਪਿੰਦਰ ਸਿੰਘ।
ਕੀ ਗੱਲਬਾਤ ਹੋਈ ਹੈ?
ਐਕਸੀਡੈਂਟ ਹੋ ਗਿਆ ਜੀ ਉੱਥੇ ਅਮਰੀਕਾ ਦੇ ਵਿੱਚ। ਹਾਂਜੀ।
ਕਿਵੇਂ ਹੋਇਆ ਜੀ?
ਕਿਵੇਂ ਜੀ, ਮੂਹਰੇ ਗੱਡੀ ਸੀਗੀ, ਰਾਤ ਦਾ ਸਮਾਂ ਸੀ, ਥੋੜ੍ਹਾ ਹਨੇਰਾ ਸੀਗਾ ਥੋੜ੍ਹਾ ਜੀ। ਜਦੋਂ ਮੂਹਰੇ ਕੋਈ ਛੋਟੀ ਗੱਡੀ ਦਾ ਐਕਸੀਡੈਂਟ ਹੋਇਆ ਸੀਗਾ ਤਾਂ ਇਹਦਾ ਜਿਹੜਾ ਟਰਾਲਾ ਸੀ ਉਹ ਉਸ ਲਾਈਨ 'ਤੇ ਜਾ ਰਿਹਾ ਸੀਗਾ, ਇਹਦੇ ਵਾਲੀ 'ਤੇ। ਜਦੋਂ ਜਾ ਰਿਹਾ ਸੀ ਤਾਂ ਮੂਹਰੇ ਗੱਡੀ ਹਨੇਰੇ 'ਚ ਦਿਖੀ ਨਹੀਂ ਗੀ। ਜਦੋਂ ਲਾਗੇ ਆਈ ਤਾਂ ਇਹਨੇ ਇੱਕ ਲਖਤ ਬ੍ਰੇਕ ਮਾਰੇ ਤਾਂ ਉਹ ਗੱਡੀ ਲਾਈਨ ਤੋਂ ਉਤਰ ਗਈ, ਤਾਂ ਦੂਜੇ ਪਾਸੇ ਜਾ ਕੇ ਦਰਖਤ 'ਚ ਠੁੱਕ ਗਈ। ਦਰਖਤ ਦਾ ਜਿਹੜਾ ਟਾਹਣਾ ਸੀ ਉਹ ਟੁੱਟ ਕੇ ਢਿੱਡ 'ਚ ਵੜ ਗਿਆ। ਫਿਰ ਉਹਦੇ ਬਾਅਦ 'ਚ ਜਿਹੜੀ ਗੱਡੀ ਨੂੰ ਅੱਗ ਲੱਗ ਗਈ।
ਕੱਢ ਲਿਆ ਸੀ ਵਿੱਚੋਂ ਜਦੋਂ ਅੱਗ ਲੱਗੀ ਕਿ ਵਿੱਚ ਹੀ?
ਨਹੀਂ ਜੀ, ਅੱਗ ਲੱਗੀ ਤੇ ਬਾਅਦ ਪੁਲਿਸ ਆਈ ਹੈ ਜੀ। ਫਿਰ ਬਾਅਦ 'ਚ ਪੁਲਿਸ ਆਈ। ਸਾਡਾ ਰਿਸ਼ਤੇਦਾਰ ਪਿੱਛੇ ਆ ਆ ਰਿਹਾ ਸੀਗਾ ਦੂਜੀ, ਉਹ ਵੀ ਟਰਾਲੇ 'ਤੇ ਸੀਗੇ। ਦੋਹਾਂ ਨੇ ਇਕੱਠਿਆਂ ਨੇ ਰੋਟੀ ਖਾਧੀ ਹੈ, ਦੋਹੇ ਇਕੱਠੇ ਹੀ ਤੁਰੇ ਆ। ਉਹਦੇ ਬਾਅਦ 'ਚ ਉਹਨੂੰ ਮੈਂ ਟੈਲੀਫੋਨ ਲਾਇਆ ਸੀਗਾ। ਉਹਦੇ ਬਾਅਦ 'ਚ ਜਦੋਂ ਐਕਸੀਡੈਂਟ ਹੋਣ ਤੋਂ ਪਹਿਲਾਂ ਹੀ 2 ਮਿੰਟ ਪਹਿਲਾਂ ਕਹਿੰਦਾ ਹਾਏ ਉਹ ਗਿਆ ਬਸ। ਇੰਨੀ ਆਵਾਜ਼ ਸੁਣ ਕੇ ਉਹ ਜਦੋਂ ਇਹਦਾ ਸਭ ਕੁਛ ਨਿਕਲ ਕੇ ਗਿਰ ਗਿਆ ਸਾਰਾ ਕੁਛ, ਟੈਲੀਫੋਨ ਚੱਲਣਾ ਬੰਦ ਹੋ ਗਿਆ। ਉਹ ਜਦੋਂ ਇਹਦੀ ਜਗ੍ਹਾ 'ਤੇ ਉਹ ਪਹੁੰਚਿਆ, ਜਾ ਕੇ ਦੇਖਿਆ ਤਾਂ ਉਹਨੇ ਵੀ ਪੁਲਿਸ ਨੂੰ ਟੈਲੀਫੋਨ ਕੀਤਾ, ਉਹਨੇ ਪੁਲਿਸ। ਹਾਂਜੀ।
ਵਿੱਚ ਜਿਹੜਾ ਜਦੋਂ ਮੌਕੇ ਤੇ ਮੌਤ ਹੋਈ ਹੈ ਜਾਂ ਉਦੋਂ ਕੱਢ ਲਿਆ ਸੀਗਾ ਜਾਂ ਵਿੱਚੋਂ?
ਨਹੀਂ, ਮੌਕੇ 'ਤੇ ਪਹਿਲਾਂ ਹੀ ਮੌਤ ਹੋ ਗਈ ਜੀ।
ਵਿੱਚ ਜਲਿਆ ਤਾਂ ਨਹੀਂ ਕੁਛ ਪਾਰਟ ਕੋਈ?
ਹੈਂ ਜੀ, ਪਤਾ ਨਹੀਂ ਗਾ ਕੀ ਜਲਿਆ ਕੀ ਨਹੀਂ ਹਜੇ ਤਾਂ।
ਹਾਂਜੀ।
ਉਹ ਅੱਜ ਟੈਲੀਫੋਨ ਆਇਆ ਸੀ, ਕੱਲ੍ਹ ਨੂੰ ਦੱਸਣਗੇ। ਪੁਲਿਸ ਉਸੇ ਬੰਦੇ ਨੂੰ, ਸਾਡੇ ਰਿਸ਼ਤੇਦਾਰ ਨੂੰ ਹੀ ਜਾਣ ਦਿੰਦੀ ਹੈ ਬਸ, ਹੋਰ ਕੋਈ ਜਾ ਨਹੀਂ ਸਕਦਾ।
ਅੱਛਾ।
ਉਹਨੂੰ ਹੀ ਜਾਣ ਦੇਣਾ ਕੱਲ੍ਹ ਨੂੰ। ਹਾਂਜੀ।
ਠੀਕ ਹੈ, ਕਿੰਨੇ ਬੱਚੇ ਨੇ ਤੁਹਾਡੇ?
ਦੋ ਹੀ ਹੈ ਜੀ, ਇੱਕ ਲੜਕਾ ਇੱਕ ਲੜਕੀ।
ਅੱਛਾ ਜੀ, ਕਿੰਨਾ ਸਮਾਂ ਪਹਿਲਾਂ ਗਿਆ ਸੀਗਾ ਜੀ ਇਹ?
ਹੂੰ। ਉਹ ਜੀ ਇੱਥੋਂ ਮੇਰੇ ਕੋਲ ਤਾਂ ਗਿਆ ਹੋਇਆ 2016 ਦਾ, ਸਪੇਨ ਵਿੱਚ ਹੀ ਸੀਗਾ, ਪੱਕੇ ਸੀਗੇ ਅਸੀਂ ਦੋਵੇਂ ਪਿਓ ਪੁੱਤ, ਮੇਰੇ ਨਾਂ 'ਤੇ ਹੀ ਗਿਆ ਸੀਗਾ ਬੱਚਿਆਂ ਦੇ ਤੌਰ 'ਤੇ।
ਹਾਂਜੀ। ਹਾਂਜੀ।
ਉਹ ਤੋਂ ਹੁਣ ਫਿਰ ਹੋ ਗਿਆ, ਹੁਣ ਗਿਆ ਸੀ 3.5 ਸਾਲ ਹੋਏ ਹੁਣ।
ਅੱਛਾ ਜੀ।
3.5 ਸਾਲ ਇੱਥੋਂ ਮੇਰੇ ਕੋਲ ਸਪੇਨ ਤੋਂ ਚਲੇ ਗਿਆ ਸੀਗਾ।
ਹੂੰ।
ਹਾਂਜੀ, ਜਦੋਂ ਆਹ ਗੇਮ ਜਿਹੀ ਚੱਲਦੀ ਸੀਗੀ, ਉਹਦੇ ਕੋਲ ਤਾਂ ਪੇਪਰ ਸੀਗੇ, ਉਹ ਤਾਂ ਬਸ ਟਿਕਟ ਲੈ ਕੇ ਗਿਆ, ਜਦੋਂ ਮੈਕਸੀਕੋ ਜਾ ਕੇ ਬਾਰਡਰ ਟੱਪਿਆ।
ਹੂੰ। ਹੂੰ।
ਹਾਂਜੀ।
ਕੋਈ ਲਾਸਟ ਟਾਈਮ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ?
ਲਾਸਟ ਹਜੇ ਪਰਸੋਂ ਬਹੁਤ ਗੱਲਾਂ ਹੋਈਆਂ ਜੀ, 2-4 ਦਿਨ, 2 ਦਿਨ ਪਹਿਲਾਂ ਹੀ। ਹਾਂਜੀ।
ਹਾਂਜੀ।
ਹਾਂਜੀ, ਗੱਲਾਂ।
ਕੀ ਕਿਹਾ ਉਹਨਾਂ ਨੇ, ਕੀ ਦੱਸਿਆ ਕੁਛ?
ਹਾਂਜੀ, ਪਿਆਰ ਮੁਹੱਬਤ ਦੀਆਂ ਸਾਰੀਆਂ, ਇੱਥੇ ਘਰ ਲੈਣਾ, ਇੱਥੇ ਕੋਠੀ ਪਾਉਣੀ ਹੈ, ਇੱਥੇ ਇਹ ਕਰਨਾ ਉਹ ਕਰਨਾ ਜੀ।
ਹੂੰ।
ਹਾਂਜੀ ਹਾਂਜੀ, ਬਹੁਤ ਕੁਛ, ਬਹੁਤ ਹੀ ਪਿਆਰਾ ਬੱਚਾ ਸੀ ਮੇਰਾ। ਨਾ ਕੁਛ ਅਸੀਂ ਸਾਡਾ ਪਰਿਵਾਰ ਖਾਂਦਾ ਪੀਂਦਾ, ਨਾ ਕੋਈ ਲੈਣ ਨਾ ਦੇਣ, ਨਾ ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ ਸਾਨੂੰ, ਸਿਰਫ ਰੱਬ ਦਾ ਨਾਮ ਲੈਣ ਵਾਲੇ। ਹਾਂਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਪਹਿਲਾਂ ਮੈਂ 20 ਸਾਲ ਬਹਿਰੀਨ ਦੇ ਵਿੱਚ ਰਿਹਾ ਹਾਂ, ਉਹਦੇ ਬਾਅਦ 'ਚ ਹੁਣ 20 ਸਾਲ ਮੈਨੂੰ ਸਪੇਨ ਦੇ ਵਿੱਚ ਹੋ ਗਏ।
ਹੂੰ। ਹੂੰ।
ਹੁਣ ਉਹਦੇ ਬਾਅਦ 'ਚ ਮੇਰਾ ਆਪਣਾ ਲੜਕਾ, ਬਸ ਇਹ ਦੁਨੀਆ ਦੇ ਉੱਤੇ ਮੈਂ 40 ਸਾਲ ਦੇ ਵਿੱਚ ਆਹ ਕੁਛ ਖੱਟ ਲਿਆ ਬਸ, ਜੋ ਕੁਛ ਮੈਨੂੰ ਰੱਬ ਨੇ ਦਿੱਤਾ।
ਹੂੰ।
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੇ ਮੈਂ ਕੀ ਕੀ ਮੰਗ ਕਰਨੀ ਹੈ? ਮੇਰੇ ਕੋਲ ਦਿੱਤਾ ਰੱਬ ਦਾ ਸਭ ਕੁਛ ਆ। ਮੈਂ ਕਿਆ ਕਰਨੇ ਆ ਕਿਸੇ ਦੇ ਪੈਸੇ? ਮੇਰੇ ਕੋਲ ਤਾਂ ਪੈਸਾ ਆਪਦਾ ਹੀ ਬਹੁਤ ਆ। ਮੈਂ ਆਪਦੀ ਬਹੁਤ ਕਮਾਈ ਕੀਤੀ ਆ, ਜੋ ਕੁਛ ਮੈਨੂੰ ਰੱਬ ਨੇ ਬਹੁਤ ਕੁਛ ਦਿੱਤਾ, ਜ਼ਮੀਨਾਂ ਜਾਇਦਾਦਾਂ। ਮੈਂ ਜ਼ੀਰੋ ਤੋਂ ਉੱਠ ਕੇ, ਜ਼ੀਰੋ, ਸਿਰਫ ਜ਼ੀਰੋ ਸੀਗਾ ਮੈਂ, ਮੇਰੇ ਕੋਲ ਕੁਛ ਨਹੀਂ ਸੀਗਾ। ਮੇਰੇ ਮਾਂ-ਬਾਪ ਨੇ ਵੀ 20 ਸਾਲ ਦੀ ਕਮਾਈ ਕਰਕੇ ਮੇਰੇ ਲੱਤ ਮਾਰੀ ਆ, ਮੈਨੂੰ ਬੇਦਖਲ ਕੀਤਾ ਗਿਆ ਘਰੋਂ। ਦੂਜੇ ਪਾਸੇ ਕੋਠੀ ਆ ਮੇਰੀ ਪਿੱਛੇ, ਇੱਧਰ ਤਿੰਨ ਕਮਰੇ ਦਿੱਤੇ ਸੀ ਕੱਚੇ ਦੇ ਵਿੱਚ। ਮੈਂ ਫਿਰ ਵੀ ਆਪਣਾ ਉੱਠ ਕੇ ਸਾਰਾ ਕੁਛ 20 ਸਾਲਾਂ ਦੇ ਵਿੱਚ ਫੇਰ ਦੁਬਾਰਾ ਬਣਾਇਆ। ਪਹਿਲਾਂ 20 ਸਾਲ ਦੀ ਕਮਾਈ ਬਹਿਰੀਨ ਦੀ, ਮੈਂ ਮਿਸਤਰੀ ਦਾ ਕੰਮ ਜਾਣਦਾ ਸੀ, ਠੇਕੇਦਾਰੀ ਕਰਦਾ ਸੀਗਾ, ਬਹੁਤ ਕੁਛ ਪੈਸਾ ਬਹੁਤ ਬਣਾਇਆ ਮੈਂ। 5-7 ਕਿੱਲੇ ਜ਼ਮੀਨ ਵੀ ਮੈਂ ਰੋਡ 'ਤੇ ਲੈ ਗਿਆ, ਇੱਧਰ ਵੀ ਉੱਧਰ ਵੀ, ਦੋਵੇਂ ਪਾਸੇ ਮੋਟਰਾਂ ਲੱਗੀਆਂ, ਸਭ ਕੁਛ ਹੋਇਆ, ਸਭ ਕੁਛ, ਕੋਈ ਉਹਨੂੰ ਦਿੱਕਤ ਨਹੀਂ ਸੀ। ਗੱਡੀ 22 ਲੱਖ ਦੀ ਲੈ ਕੇ ਘਰ ਖੜ੍ਹਾਈ ਆ, ਮੋਟਰਸਾਈਕਲ ਬੁਲਟ ਅੰਦਰ ਖੜ੍ਹਾ, ਤਿੰਨ ਚਾਰ ਮੋਟਰਸਾਈਕਲ ਖੜ੍ਹੇ ਆ ਸਾਡੇ। ਕੋਈ ਦੇਣ ਲੈਣ ਦੀ ਮੈਨੂੰ ਕੋਈ ਤੰਗੀ ਨਹੀਂ ਗੀ, ਸਿਰਫ ਮੈਂ ਤਾਂ ਰੱਬ ਦੇ ਭਾਣੇ 'ਚ ਹੁਣ ਰਹਿਣਾ ਚਾਹੁੰਦਾ। ਦੋਏ ਮਾਲਕ ਤੀਵੀਂ ਆ ਬਸ, ਲੜਕੀ ਵਿਆਹੀ ਗਈ ਆ। ਹਾਂਜੀ, ਦੋ ਹੀ ਬੱਚੇ ਆ ਜੀ ਮੇਰੇ।
ਅਮਨਦੀਪ ਸਿੰਘ ਹੈ ਜੀ ਨਾਮ।
ਪਿੰਡ?
ਸਹਿਜੋ ਮਾਜਰਾ ਹੀ ਹੈ ਜੀ।
ਤਾਂ ਕੀ ਗੱਲਬਾਤ ਹੋਈ ਹੈ ਜਿਹੜਾ?
ਇਹ ਦੇਖੋ ਜੀ, ਇਹ ਸਾਡੇ ਪਿੰਡ ਦਾ ਮੁੰਡਾ ਸੀਗਾ ਭੁਪਿੰਦਰ ਸਿੰਘ, ਤੇ ਵਿਦੇਸ਼ ਆਪਣਾ ਰੋਜ਼ਗਾਰ ਕਰਨ ਲਈ ਗਿਆ ਸੀ ਤੇ ਕੁਦਰਤੀ ਆ ਭਾਣਾ ਵਾਪਰ ਗਿਆ। ਸੋ ਸਾਰੇ ਪਿੰਡ ਦੇ ਵਿੱਚ ਬੜੀ ਸੋਗ ਦੀ ਲਹਿਰ ਲਹਿਰ ਆ, ਮਤਲਬ ਕਿ ਛਾਇਆ ਹੋਇਆ ਸੋਗ, ਤੇ ਸਾਨੂੰ ਤਾਂ ਰੋਟੀ ਵੀ ਨਹੀਂ ਚੰਗੀ ਲੱਗਦੀ ਜਦੋਂ ਦੀ ਇਹ ਖਬਰ ਸੁਣੀ ਆ। ਸੋ ਸਭ ਦਾ ਹੀ ਬੜਾ ਮਨ ਉਦਾਸ ਆ ਜੀ। ਹਾਂਜੀ।
ਇਹ ਪਿੰਡ ਦੇ ਵਿੱਚ ਮੁੰਡਾ ਸੀ ਜਿਹੜਾ, ਕਿੱਦਾਂ ਦਾ ਸੀ ਮਿਲਣ?
ਇਹਦਾ ਸੁਭਾਅ ਬਹੁਤ ਵਧੀਆ ਸੀਗਾ, ਸਾਊ ਸੀਗਾ ਮੁੰਡਾ ਜੀ, ਤੇ ਸਭ ਨਾਲ ਮਿਲ ਵਰਤਨ ਵਧੀਆ ਸੀਗਾ ਜੀ ਇਹਦਾ, ਤੇ ਪਿੰਡ 'ਚ ਠੀਕ ਸੀਗਾ ਜੀ।